ਵੇਖਾਂ ਕਿੱਦਾਂ ਮਾਂ ਪੁੱਤ ਮੇਰੇ ਦਿਵਾਲੇ ਹੋਏ ਆ। ਹੈਂ, ਜੇ ਨਹੀਂ ਮੇਰੀ ਭੈਣ ਬੁਲਾ ਕੇ ਗਈ ਮਾਤਾ ਨੂੰ ਤੇ ਕਿੱਧਰ ਦੀ ਆਖਰ ਆ ਗਈ ਆ? ਨਾ ਮਾਤਾ ਨਾ ਹੋ ਗਈ, ਲੰਬੜਦਾਰ ਨਹੀਂ ਹੋ ਗਈ। ਹੈਂ, ਇਹਨੂੰ ਕਵਾਏ ਤੋਂ ਬਿਨਾਂ ਕੋਈ ਜਾ ਨਹੀਂ ਸਕਦਾ। ਪਹਿਲਾਂ ਤਾਂ ਘਰਾੜੇ ਮਾਰਦੀ ਰਹਿੰਦੀ ਅੰਦਰ ਪੈ ਪੈ ਕੇ। ਹੈਂ, ਜੇ ਕੋਈ ਭੈਣ ਭਰਾ ਆ ਗਿਆ ਵਾ, ਜ਼ਰੂਰੀ ਥੋੜਾ ਵੀ ਇਹਨੂੰ ਹਰ ਕੋਈ ਕਵਾਉਣੀ ਜਾਊਗਾ ਅੰਦਰ। ਕਿਤੇ ਪਈ ਮੰਜੇ ਤੇ ਆਰਾਮ ਨਹੀਂ ਕਰਦੀ, ਪਈ ਬਹਾਨੇ ਲੱਭਦੀ ਰਹਿੰਦੀ ਕੋਈ ਨਾ ਕੋਈ ਵੀ ਮੈਨੂੰ ਬਹਾਨਾ ਲੱਭਦੇ ਸਹੀ ਜੀਵਨ ਨੂੰ ਨਾ ਗਾਲਾਂ ਫਰਾਉਣ ਦਾ। ਉਧਰੋਂ ਪਿਓ ਵਾ, ਉਹਦਾ ਵੀ ਇਹ ਹਾਲ, ਜੇ ਪੁੱਤ ਵਾ ਤਾਂ ਉਹਨਾਂ ਦਾ ਇਹ ਹਾਲ। ਚੱਲ ਕੋਈ ਨਹੀਂ, ਮੈਂ ਨਾ ਪ੍ਰਭ ਨੂੰ ਫੋਨ ਕਰਕੇ ਦੱਸਣੀ ਆ ਵੀ ਚੰਗੀ ਕਲਾ ਪਾਈ ਮਗਰੋਂ ਇਹਨਾਂ ਨੇ ਘਰ ਦੇ ਵਿੱਚ। ਹੈਲੋ, ਸਤਿ ਸ੍ਰੀ ਅਕਾਲ। ਹੋਰ ਸੁਣਾ ਕੀ ਹਾਲ ਵਾ? ਠੀਕ ਆ।
ਹੋਰ ਸੁਣਾ ਭੈਣ ਕੋਈ ਨਵੀਂ ਤਾਜੀ? ਅੱਛਾ, ਮਾਤਾ ਨੇ ਵੇਖ ਲਾ ਭੈਣ, ਜਿੱਦਾਂ ਮਰਜ਼ੀ ਆ ਨਾ, ਭਾਵੇਂ ਮੰਜੇ ਤੇ ਪਈ ਆ ਹਨਾ, ਧਿਆਨ ਚਾਰੇ ਪਾਸੇ ਰੱਖਦੀ ਆ। ਆਹੋ ਕੇ ਪਰ ਨਾ ਇਹ ਗੱਲ ਚੰਗੀ ਨਹੀਂ ਉਹਦੇ ਵਾਸਤੇ। ਇੰਨਾ ਸੇਵਾ ਪਾਣੀ ਕਰਦੀ ਉਹਦਾ ਤੂੰ, ਇੰਨਾ ਖਿਆਲ ਰੱਖਦੀ ਆ ਤੇ ਫਿਰ ਵੀ ਵੇਖ ਲਾ ਤੈਨੂੰ ਗੱਲਾਂ ਕਰਨੋਂ ਭੈੜੀ ਨਹੀਂ ਪੈਂਦੀ। ਅੱਛਾ, ਭਾਜੀ ਨੇ? ਹਾਂ ਹੇ, ਨਹੀਂ ਤੂੰ ਕਹਿਣਾ ਸੀ ਨਾ ਵੀ ਮਿਲਣ ਆਈ ਸੀ, ਤੂੰ ਸੁੱਤੀ ਸੀ। ਅੱਛਾ ਠੀਕ ਆ, ਚੱਲ ਕੋਈ ਨਹੀਂ ਆ, ਏਦਾਂ ਕਰਦੇ ਆ, ਫੇਰ ਆ ਜਾਂਗੇ ਕਿਸੇ ਦਿਨ। ਆਹੋ, ਤੇ ਆਉਂਦਿਆਂ ਪਹਿਲਾਂ ਉਹਨੂੰ ਜੱਫੀਆਂ ਪਾ ਲੂੰਗੀ ਤੇ ਫੇਰ ਤੈਨੂੰ ਮਿਲੂੰਗੀ ਮੈਂ। ਪਰ ਜਿੱਦਾਂ ਵੀ ਆ ਨਾ, ਤੇਰੀ ਸੱਸ ਹੈ ਬੜੀ ਭੈੜੀ ਆ, ਮੰਜੇ ਤੇ ਪਈ ਵੀ ਨਹੀਂ ਉਹ ਟਿਕਦੀ। ਆਹੋ, ਉਹ ਚੱਲ ਕੋਈ ਨਹੀਂ ਆ, ਹੁਣ ਹੌਲੀ ਨਾਲ ਠੰਡਾ ਕਰ ਲਈ ਭਾਜੀ ਨੂੰ। ਆਹੋ, ਚੱਲ ਠੀਕ ਵਾ, ਚੰਗਾ ਭੈਣ, ਕੋਈ ਨਹੀਂ, ਆਉਂਦੇ ਆ ਕਿਸੇ ਦਿਨ। ਸਤਿ ਸ਼੍ਰੀ ਅਕਾਲ। ਕੁੜੇ ਵੇਖ ਕਿੱਡੀ ਚਲਾਕ ਈ ਓ, ਓਦਾਂ ਮੰਜੇ ਤੇ ਪਈ ਦਿਖਦੀ ਨਹੀਂ ਆ, ਤੇ ਜਿੱਦਾਂ ਮਰੀ ਹੁੰਦੀ ਆ, ਜਿਹੜਾ ਸਾਹ ਪੁਰਾਣੇ ਨਹੀਂ ਹੁੰਦਾ, ਤੇ ਧਿਆਨ ਕਿੱਡਾ ਰੱਖਦੀ ਆ ਵੀ ਕੌਣ ਆਇਆ ਤੇ ਕੌਣ ਗਿਆ। ਹੈਂ, ਜੇ ਤੈਨੂੰ ਐਡਾ ਪਤਾ ਸੀ ਕਿ ਮੈਂ ਆਈ ਆ, ਤੂੰ ਉੱਠ ਕੇ ਬਹਿ ਜਾ ਜੇ ਮੇਰੇ ਨਾਲ ਮਿਲਣ ਨੂੰ ਜੀ ਕਰਦਾ ਵਾ। ਤੇ ਤੇ ਪੁੱਤ ਦੇ ਆਉਂਦੇ ਤੇ ਕੰਨ ਭਰਤੇ ਆ, ਇਹ ਮੈਨੂੰ ਮਿਲ ਕੇ ਨਹੀਂ ਗਈ। ਵੇਖ ਲਾ ਕਿੱਡੀ ਵਾਧੀ ਆ। ਸੱਚੀ ਕਹਿੰਦੇ ਆ ਨਾ ਸਿਆਣੇ ਵੀ ਜਿਹੜੀ ਟਾਹਲੀ ਆ ਉਹ ਗਿੱਲੀ ਵੀ ਬਲੇ ਤੇ ਸੱਸ ਜਿਹੜੀ ਚੁੱਪ ਕੀਤੀ ਵੀ ਲੜੇ। ਹੈਂ, ਉਹੀ ਕੰਮ ਹੀ ਉਹਦੀ ਸੱਸ ਦਾ, ਪੂਰੀ ਸੱਸ ਬਣ ਕੇ ਦੱਸਣ ਡਈ ਭਾਵੇਂ ਮੰਜੀ ਤੇ ਪਈ ਆ। ਚੱਲ ਅੱਛਾ ਕੋਈ ਨਹੀਂ ਆ, ਫੇਰ ਕਿਸੇ ਦਿਨ ਹੋਵਾਂਗੇ ਤੇ ਜਾ ਕੇ ਪਾ ਲੂੰ ਜੱਫੀਆਂ ਉਹਨੂੰ ਪਈ ਨੂੰ, ਪਾ ਲੈ ਜਿੰਨੀਆਂ ਪਾਉਣੀਆਂ ਮੈਨੂੰ। ਤੇ ਨਾਲੇ ਮੇਰੇ ਵਰਗੀ ਨੇ ਸੁਣਾ ਹੀ ਆਉਣਾ ਵਾ ਕਿ ਮਾਸੀ ਅੱਜ ਚੰਗੀ ਤਰ੍ਹਾਂ ਪਾ ਮੈਨੂੰ ਜੱਫੀਆਂ, ਮੁੜ ਕੇ ਆਪਣੇ ਪੁੱਤ ਨੂੰ ਨਾ ਸ਼ਿਕਾਇਤਾਂ ਲਾਈ ਕਿਤੇ ਮੈਨੂੰ ਮਿਲ ਕੇ ਨਹੀਂ ਗਈ। ਆਦੀ ਹੋਈ ਆ।
ਦਿਨ ਹੋ ਗਏ ਮੈਨੂੰ ਪਿੰਡੋਂ ਆਈ ਨੂੰ, ਮੰਮੀ ਨਾਲ ਵੀ ਵਿਚਾਰੀ ਨਾਲ ਕੋਈ ਗੱਲਬਾਤ ਨਹੀਂ ਹੋਈ, ਪਤਾ ਨਹੀਂ ਵੀ ਉਹਦਾ ਕੀ ਹਾਲ ਹੋਣਾ ਵਾ। ਗੱਲ ਤੇ ਇਹ ਆ ਵੀ ਉਹਦੇ ਕੋਲ ਫੋਨ ਹੋਵੇ ਤੇ ਮੈਂ ਸਿੱਧਾ ਫੋਨ ਕਰਕੇ ਤੇ ਉਹਦੇ ਨਾਲ ਗੱਲ ਕਰ ਲਾਂ। ਹੁਣ ਕਿਸੇ ਨੂੰ ਫੋਨ ਕਰੂੰਗੀ, ਅਗਲਿਆਂ ਦੀ ਮਰਜ਼ੀ ਆ, ਕੀ ਪਤਾ ਗੱਲ ਕਰਾਉਣੀ ਆ ਕਿ ਨਹੀਂ ਕਰਾਉਣੀ। ਕੀ ਕਰਾਂ ਹੁਣ? ਜੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਮੇਰੇ ਗਲ ਪੈ ਜਾਣਾ ਵਾ।
ਏਦਾਂ ਕਰਦੀ ਆ, ਵੀਰ ਵਾਲੇ ਫੋਨ ਤੇ ਰਹਿਣ ਦਿੰਨੀ ਆ, ਕਿਉਂ ਵੀ ਜੇ ਵੀਰ ਵਾਲੇ ਤੇ ਕੀਤਾ ਤਾਂ ਬੁਲਾ ਘਰ ਹੋਣੀ ਆ, ਉਹਨੂੰ ਪਤਾ ਲੱਗ ਜਾਣਾ ਵੀ ਇਹਦਾ ਫੋਨ ਆਇਆ ਵਾ। ਸੈਰਸ ਵਾਲੇ ਫੋਨ ਤੇ ਫੋਨ ਕਰਦੀ ਆ, ਉਹ ਕਿਤੇ ਬਾਹਰ ਇਸ ਵੇਲੇ ਨਾ ਖੇਡਣ ਖੁੱਡਣ ਗਿਆ ਹੋਣਾ ਵਾ। ਉਹਨੂੰ ਕਹਿੰਦੀ ਆ ਵੀ ਮੰਮੀ ਨਾਲ ਗੱਲ ਕਰਾ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ, ਵਧੀਆ ਪੁੱਤ। ਹਾਂ, ਠੀਕ ਆ ਸਭ। ਤੇ ਤੂੰ ਆ ਜਾਂਦਾ। ਅੱਛਾ, ਹੋਰ ਘਰ ਠੀਕ ਆ ਸਾਰੇ ਜਾਣੇ? ਦਾਦੀ ਦਾ ਕੀ ਹਾਲ ਆ? ਤੇ ਪੁੱਤ ਜੇ ਘਰੇ ਹੀ ਆ ਤੇ ਮੇਰੀ ਗੱਲ ਕਰਵਾ ਦੇ। ਹਾਂ, ਖੇਡਣ ਗਿਆ ਵਾਂ? ਚੱਲ ਕੋਈ ਨੀ, ਜਦੋਂ ਜਾਵੇਂਗਾ ਘਰ ਮੇਰੀ ਮਾੜੀ ਜੀ ਗੱਲ ਕਰਵਾ ਦੀ, ਮੇਰਾ ਬੜਾ ਜੀ ਕਰਨ ਡਿਆ ਗੱਲ ਕਰਨ ਨੂੰ ਮੰਮੀ ਨਾਲ। ਨਹੀਂ ਨਹੀਂ, ਠੀਕ ਠਾਕ ਆ, ਓਦਾਂ ਹੀ। ਚੱਲ ਵੇਖ ਲਈ, ਜੇ ਕਿਤੇ ਤੇਰਾ ਟਾਈਮ ਲੱਗੂਗਾ ਤੇ ਨਾਲ ਲੈ ਆਵੀਂ, ਮਿਲ ਗਿਲ ਜਾਊਗੀ। ਆਹੋ, ਚੱਲ ਚੇਤੇ ਨਾਲ ਫਿਰ ਮੇਰੀ ਨਾ ਗੱਲ ਕਰਵਾ ਦੇਵੀਂ। ਚੰਗਾ। ਮੈਂ ਤਾਂ ਕਿਹਾ ਜੇ ਘਰੇ ਹੋਊ ਤਾਂ ਗੱਲ ਹੋ ਜਾਊਗੀ, ਉਹ ਵੀ ਆਂਦਾ ਮੈਂ ਖੇਡਣ ਗਿਆ ਵਾਂ। ਹੁਣ ਕੀ ਕਰਾਂ? ਪਰ ਮੈਨੂੰ ਪਤਾ ਵਾ ਨਾ ਉਹਦਾ ਹਾਲ ਮਾੜਾ ਹੀ ਹੋਣਾ ਵਾ। ਮੇਰੇ ਹੁੰਦਿਆਂ ਉਹਨੂੰ ਇੰਨਾ ਬੋਲਦੀ ਆ, ਆ ਵੀ ਨਾ ਖਾਵੀਂ ਤੇ ਆ ਵੀ ਨਾ ਖਾਵੀਂ, ਮੂੰਹ ਨੂੰ ਹੁਣ ਤਾਲਾ ਲਾ ਲੇ ਤੇ ਮੇਰੇ ਬਾਅਦ ਚ ਕੀ ਕਰਦੀ ਹੋਊਗੀ। ਇਹਨਾਂ ਨਾਲ ਗੱਲ ਕਰਦੀ ਆ, ਪਤਾ ਨੀ ਕਿੱਥੇ ਗਏ ਆ। ਹਵੇਲੀ ਵੱਲ ਹੁਣੇ ਆਉਂਦੇ ਤੇ ਕਰਦੀ ਆ ਗੱਲ। ਟੈਨਸ਼ਨ ਜੀ ਲੱਗੀ ਆ ਮੈਨੂੰ ਤੇ, ਨਾ ਕਿਸੇ ਨੂੰ ਦੱਸਣ ਜੋਗੀ ਆ ਤੇ ਨਾ ਹੋਰ।
ਕਿਹਨੂੰ ਫੋਨ ਲਾ ਕੇ ਬੈਠੀ ਰਮਨ?
ਫੋਨ ਫਾਨ ਕਿਹਨੂੰ ਲਾਉਣਾ ਸੀਗਾ, ਮੇਰਾ ਧਿਆਨ ਮੰਮੀ 'ਚ ਹੀ ਤੇ ਫੋਨ ਲਾਇਆ ਸੀਗਾ ਤੇ ਗੱਲ ਨਹੀਂ ਹੋਈ।
ਹਾਂ, ਤੇ ਜਿਹੜੇ ਉੱਥੇ ਜੀ ਉਹਨਾਂ ਦਾ ਨਹੀਂ ਧਿਆਨ ਉਹਦੇ ਵੱਲ ਮਾਈ ਵੱਲ?
ਧਿਆਨ ਤੇ ਉਹਨਾਂ ਦਾ ਵੀ ਹੈਗਾ ਵਾ, ਚੱਲ ਫੇਰ ਵੀ ਧੀ ਆ, ਹੁੰਦਾ ਤੇ ਹੈ ਹੀ ਆ ਮਾਵਾਂ ਦਾ ਦੁੱਖ।
ਹਾਂ,
ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਮੈਂ ਤਾਂ ਤੈਨੂੰ ਇੱਕ ਸਲਾਹ ਦਿੰਨਾ ਵਾ, ਅਰਮਾਨਾ ਉੱਥੇ ਕਮਰਾ ਹੀ ਪਾ ਲਾ ਇੱਕ ਦੋ ਤੇ ਰਹੀ ਜਾ।
ਤੁਸੀਂ ਕਦੀ ਕੋਈ ਸਵਾਦ ਦੀ ਗੱਲ ਨਾ ਕਰਿਆ ਕਰੋ, ਵੱਢਣ ਖਾਣੀ ਪਿਆ ਕਰੋ।
ਜ਼ਿਆਦਾ ਹੇਜ ਤੈਨੂੰ ਆ ਮਾਂ ਦਾ, ਤੇ ਅਰਮਾਨਾ ਉੱਥੇ ਪੱਕੀ ਰਹੀ ਜਾਂਗਾ, ਨਾਲੇ ਤੇਰੀ ਬਣ ਜਾਣਾ ਆਧਾਰ ਕਾਰਡ ਜਾ।
ਇਹ ਨਹੀਂ ਪੁੱਛਣਾ ਵੀ ਮੰਮੀ ਠੀਕ ਵਾ, ਗੱਲ ਹੋਈ ਆ ਨਾ, ਸਿਰ ਦੇ ਵਾਲਾਂ ਨੂੰ ਪੈਣਾ ਵਾ ਵੀ ਉੱਥੇ ਚੱਲ ਜਾ। ਉੱਥੇ ਮੈਂ ਕਿਉਂ ਚੱਲ ਜਾ? ਕੀ ਗੱਲ, ਇੱਥੇ ਮੇਰਾ ਕੁਛ ਨੀ ਗਏਗਾ?
ਨਹੀਂ, ਮੇਰੀ ਗੱਲ ਸੁਣ, ਰੋਜ਼ ਤੇ ਤੇਰੀ ਗੱਲ ਹੁੰਦੀ ਆ, ਤੇ ਹੁਣ ਜਿਹੜਾ ਬੰਦਾ ਬਿਮਾਰ ਉਹਨੇ ਏਡੀ ਛੇਤੀ ਠੀਕ ਕਿੱਦਾਂ ਹੋ ਜਾਣਾ ਵਾ, ਤੂੰ ਦੱਸ।
ਗੱਲ ਕਿੱਥੇ ਹੁੰਦੀ ਆ? ਨਹੀਂ, ਉਹਦੇ ਕੋਲ ਵਿਚਾਰੀ ਕਾ ਫੋਨ ਵਾ ਵੀ ਰੋਜ਼ ਗੱਲ ਹੁੰਦੀ ਆ। ਹੁਣ ਵੀ ਮੈਂ ਮੁੰਡੇ ਨੂੰ ਫੋਨ ਕੀਤਾ ਸੀ, ਉਹ ਕਹਿਣ ਡਿਆ ਵੀ ਮੈਂ ਖੇਡਣ ਗਿਆ ਵਾਂ, ਗੱਲ ਤੇ ਮੇਰੀ ਫੇਰ ਨਹੀਂ ਹੋਈ। ਜੇ ਜੇ ਘਰ ਫੋਨ ਕੀਤਾ, ਉੱਥੇ ਤੁਹਾਡੇ ਵਰਗੀ ਇੱਕ ਬਲਾ ਹੈਗੀ ਆ, ਉਹਨੇ ਉੱਡ ਕੇ ਪੈ ਜਾਣਾ ਵਾ ਵੀ ਨਹੀਂ ਗੱਲ ਕਰਵਾਉਣੀ।
ਤੂੰ ਏਦਾਂ ਕਰ, ਆਪਣਾ ਬੋਰੀ ਬਿਸਤਰਾ ਚੁੱਕ ਤੇ ਅਰਮਾਨ ਨਾਲ ਉੱਥੇ ਟਿਪ ਜਾ।
ਹਾਂ, ਗੱਲ ਤੇ ਬੜੇ ਸਿਆਣੇ ਬਣ ਕੇ ਕਹਿਤੀ ਆ ਵੀ ਉੱਥੇ ਚਲ ਜਾ। ਕਿਹੜੀ ਗੱਲੋਂ ਜਾਵਾਂ? ਮੇਰਾ ਘਰ ਵਾ, ਮੇਰਾ ਬਾਹਰ ਵਾ, ਉੱਥੇ ਤੇ ਨਹੀਂ ਮੈਂ ਜਾਂਦੀ।
ਜਦੋਂ ਧਿਆਨ ਤੇਰਾ ਉੱਥੇ ਰਹਿੰਦਾ ਵਾ ਮਾਂ ਵੱਲ, ਧਿਆਨ ਤੇ ਤੇਰਾ ਇੱਥੇ ਹੈ ਹੀ ਨਹੀਂ ਘਰ 'ਚ।
ਤੇ ਘਰ ਦੇ ਕੰਮ ਕੋਈ ਆਣ ਕੇ ਕਰ ਜਾਂਦਾ ਵਾ? ਮੈਂ ਹੀ ਕਰਦੀ ਆ।
ਕਰਦੀ ਆ ਤੂੰ ਰੋਂਦੀ ਕਰਲਾਉਂਦੀ ਕਰਦੀ ਆ, ਕੰਮ ਕਰਦੀ ਆ।
ਧਿਆਨ ਨੀ ਮੇਰਾ। ਚੰਗਾ, ਤੁਹਾਨੂੰ ਰੋਂਦੀ ਲੱਗਣਾ ਵਾ। ਜਦੋਂ ਉਹਨਾਂ ਦਾ ਨਾਂ ਲੈ ਲੈਂਦੀ ਆ ਨਾ, ਉਦੋਂ ਰੌਲਾ ਪਾਉਣ ਡੈ ਪੈਣਾ ਹੁੰਦਾ ਵਾ।
ਕਿੱਡਾ ਇਹਨੂੰ ਹੇਜ ਚੜਿਆ ਮਾਂ ਦਾ।
ਕਦੀ ਇਹ ਵੀ ਕਿਹਾ ਵਾ ਵੀ ਕੋਈ ਗੱਲ ਨੀ, ਦੋਵੇਂ ਜਾਣੇ ਜਾਂਦੇ ਆ ਤੇ ਜਾ ਕੇ ਪਤਾ ਲੈ ਆਉਂਦੇ ਆ।
ਉਹ ਮੇਰੀ ਗੱਲ ਸੁਣ, ਹੁਣ ਤੂੰ ਰੋਣ ਡਈ ਆ, ਜਦੋਂ ਜ਼ਿਆਦਾ ਤੇ ਤੇਰੀ ਮਾਂ ਨੇ ਉਹਨਾਂ ਦੇ ਨਾਂ ਲਾਈ ਤੇ ਤੈਨੂੰ ਕਿਹਾ ਹੀ ਉਹਨੇ ਵੀ ਧੀਏ ਮੈਂ ਲਾ ਦਾਂਗਾ ਨਾ ਲਾ ਦਾਂ।
ਲੈ ਦੱਸ, ਮੈਨੂੰ ਉਹਨੇ ਕੀ ਕਹਿਣਾ ਸੀ?
ਹੈਂ
ਉਹਨਾਂ ਦੀ ਚੀਜ਼ ਸੀ ਤੇ ਉਹਨਾਂ ਨੂੰ ਦੇਤੀ।
ਤੇ ਬਸ ਫਿਰ ਉਹ ਸਾਂਭਣ ਨਾ ਸਾਂਭਣ, ਤੂੰ ਕਿਉਂ ਮਰਨ ਡਈ ਆ?
ਤੇ ਸਾਂਭਣ ਹੀ ਡਏ ਆ, ਭਾਵੇਂ ਔਖਾ ਸਾਂਭਣ ਡਏ ਆ ਤੇ ਭਾਵੇਂ ਸੌਖਾ ਸਾਂਭਣ ਡਏ ਆ। ਹੁਣ ਹਾਲ ਚਾਲ ਤੇ ਬੰਦੇ ਦਾ ਪੁੱਛਣਾ ਹੀ ਹੁੰਦਾ ਵਾ।
ਤੈਨੂੰ ਬੜਾ ਹਾਲ ਚਾਲ ਪੁੱਛਣਾ ਹੁੰਦਾ ਤੈਨੂੰ।
ਉਹ ਚੰਗਾ, ਜੇ ਕੋਈ ਸਵਾਦ ਦੀ ਗੱਲ ਨਹੀਂ ਨਾ ਕਰਨੀ ਹੁੰਦੀ ਤੇ ਏਦਾਂ ਵੀ ਨਾ ਕਰਿਆ ਕਰੋ ਲਾਗੇ ਬਹਿ ਕੇ।
ਤੇ ਕਿੱਦਾਂ ਕਰਿਆ ਕਰਾਂ?
ਜਾਓ ਜਾ ਕੇ ਨਾ ਤਾਂ ਆਪਣਾ ਕੰਮ ਕਰੋ, ਤੁਹਾਡੇ ਨਾਲ ਗੱਲ ਕਰਨ ਦਾ ਨਾ ਇੱਕ ਰੁਪਈਏ ਦਾ ਫਾਇਦਾ ਨਹੀਂ ਹੈਗਾ।
ਕੰਮ ਕਰੋ ਜਾ ਕੇ। ਮੈਂ ਤਾਂ ਤੈਨੂੰ ਕਿਤੋਂ ਕਹਿੰਦਾ ਵੀ ਉੱਥੇ ਚੱਲ ਜਾ ਰਮਾਨ ਨਾਲ।
ਕੋਈ ਨਹੀਂ, ਚੱਲ ਜੂੰਗੀ ਲੋੜ ਪਊਗੀ ਤੇ।
ਆ ਜਾ ਚੱਲ ਜਾ ਫਿਰ।
ਜੇ ਇੱਕ ਉੱਥੇ ਸਗਾਤ ਵਾ, ਉਹ ਇਹਦੇ ਨਾਲੋਂ ਵੱਧ ਵਾ, ਤੇ ਜੇ ਇਹ ਆ ਤੇ ਉਹਦੇ ਨਾਲੋਂ ਵੱਧ ਵਾ। ਉੱਥੇ ਚੱਲ ਜਾ, ਉੱਥੇ ਚੱਲ ਜਾ, ਉੱਥੇ ਕਿਉਂ ਚੱਲ ਜਾ? ਘਰ ਬਾਹਰ ਵਾ ਮੇਰਾ, ਰਹੂੰਗੀ ਤੇ ਇੱਥੇ ਹੀ। ਕੋਈ ਨਹੀਂ, ਸ਼ਾਮਾਂ ਨੂੰ ਫੇਰ ਫੋਨ ਲਾਉਂਗੀ, ਜਦੋਂ ਮੁੰਡਾ ਖੇਡ ਕੇ ਆਉਂਦਾ ਨਾ ਫੇਰ ਗੱਲ ਕਰੂੰਗੀ। ਫੇਰ ਤੇ ਨਹੀਂ ਬਹਾਨਾ ਲਾ ਸਕਦਾ ਉਹ ਵੀ ਕੋਈ ਵੀ ਮੈਂ ਘਰ ਨੀ ਗਾ, ਰਾਤ ਨੂੰ ਤਾਂ ਘਰੇ ਹੀ ਆਉਣਾ ਵਾ। ਇੱਕ ਵਾਰ ਮੰਮੀ ਨਾਲ ਗੱਲ ਹੋ ਜੇ ਨਾ ਤੇ ਫੇਰ ਵਾ ਵੀ ਠੀਕ ਠਾਕ ਆ, ਮੁੜ ਕੇ ਕੋਈ ਗਲਤ ਨਹੀਂ ਕੀਤੀ ਇਹਨੇ, ਤੰਗ ਤੇ ਨਹੀਂ ਕੀਤਾ ਤੈਨੂੰ। ਮੈਨੂੰ ਪਤਾ ਵਾ ਨਾ, ਤੰਗ ਕਰਨ ਤੋਂ ਬਿਨਾਂ ਇਹ ਰਹਿ ਨਹੀਂ ਸਕਦੀ, ਹੱਥ ਤੇ ਉਹਨੇ ਆਪ ਵਢਾ ਲਏ ਆ। ਹੁਣ ਇਹੋ ਕੁਝ ਹੀ ਉਹਦੇ ਨਾਲ ਹੋਣਾ। ਗੱਲ ਤੇ ਇਹਦੀ ਵੀ ਸੱਚੀ ਆ, ਜੇ ਉਦੋਂ ਕਿਤੇ ਮੇਰੀ ਸਲਾਹ ਲੈ ਲੈਂਦੀ ਤੇ ਮੈਂ ਇਹ ਕੰਮ ਹੋਣ ਨਹੀਂ ਦੇਣਾ। ਹੁਣ ਤਰਲੇ ਲੈਂਦੀ ਫਿਰਨ ਡਈ ਆ, ਨਾ ਟਾਈਮ ਨਾਲ ਦਵਾਈ ਲਿਆ ਕੇ ਦਿੰਦੇ ਆ, ਨਾ ਕਿਤੇ ਕੱਪੜਾ ਸਵਾਦ ਦਾ ਦਿੰਦੇ ਆ। ਏਦਾਂ ਹੀ ਉਹਨੂੰ ਨਾ ਬਾਹਰ ਬਰਾਂਡੇ ਵਿੱਚ ਸੁੱਟਿਆ ਹੁੰਦਾ ਵਾ, ਜਿੱਦਾਂ ਕੋਈ ਉਹਦਾ ਧੀ ਪੁੱਤ ਹੀ ਨਹੀਂ ਹੁੰਦਾ।
ਓ ਵਾਹਿਗੁਰੂ। ਚੱਲ ਬੀਜੀ ਲੱਗਦੇ ਸੁੱਤੇ ਆ ਹੈ। ਚੱਲ ਯਾਰ ਹੁਣ ਕੀ ਠਾਲਣਾ ਵਾ, ਸਵੇਰੇ ਵੇਖਾਂਗੇ ਹੈ। ਰੋਟੀ ਪਾਣੀ ਖਾ ਲਿਆ ਹੋਣਾ ਵਾ ਹੈ। ਚੱਲ ਆ ਵੀ ਵੇਖਣਾ ਇੱਧਰ ਹਿਸਾਬ ਤੋਂ ਕੀ ਪਤਾ ਕਰੇ ਯਾਰ। ਵਾਹਿਗੁਰੂ। ਉਹ ਜੀਵਨ,
ਹਾਂਜੀ।
ਉਹ ਗੱਲ ਸੁਣ। ਹਾਂ,
ਆ ਗਈ ਜੇ। ਹਾਂਜੀ, ਦੱਸੋ।
ਮੈਂ ਕਿਹਾ ਬੀਜੀ ਹੋਣਾ ਰੋਟੀ ਖਾ ਲਈ ਆ?
ਹਾਂਜੀ, ਖਾ ਲਈ ਆ।
ਹੈਂ, ਤੇ ਦਵਾਈ ਬੂਟੀ?
ਲੈ ਦੱਸ, ਦਵਾਈ ਵੀ ਮੈਂ ਟਾਈਮ ਨਾਲ ਦੇਤੀ ਕਿ ਰੋਟੀ ਖਵਾ ਕੇ ਉਸੇ ਟਾਈਮ ਮੈਂ ਦਵਾਈ ਖਵਾਤੀ ਆ। ਜੇ ਨਹੀਂ ਯਕੀਨ ਤੇ ਜਾਓ ਜਾ ਕੇ ਪੁੱਛ ਆਓ।
ਮੇਰੀ ਨਹੀਂ, ਮੈਂ ਵੇਖਿਆ ਸੁੱਤੇ ਆ।
ਤਾਂ ਹੀ ਸੁੱਤੇ ਆ ਨਾ। ਜਿਹੜਾ ਬੰਦਾ ਭੁੱਖਾ ਹੋਵੇ, ਦਵਾਈ ਨਾ ਖਾਧੀ ਹੋਵੇ, ਉਹ ਬੰਦੇ ਨੂੰ ਨੀਂਦ ਆਜੂ ਭਲਾ?
ਤੁਸੀਂ ਤਾਂ ਬਸ ਚੌਵੀ ਘੰਟੇ ਮੇਰੇ ਤੇ ਸ਼ੱਕ ਹੀ ਕਰਦੇ ਰਹਿੰਦੇ ਜੇ ਵੀ ਪਤਾ ਨਹੀਂ ਮੈਂ ਕਿੰਨੀ ਕੁ ਮਾੜੀ ਆ।
ਉਹ ਯਾਰ ਗੱਲ ਮਾੜਿਆਂ ਦੀ ਨਹੀਂ ਹੁੰਦੀ, ਠੀਕ ਆ, ਪਰ ਮੈਂ ਕਹਿੰਦਾ ਵੀ ਸਿਆਣੇ ਬੰਦੇ ਲੱਭਦੇ ਨਹੀਂ, ਠੀਕ ਆ ਨਾ? ਫਿਰ ਵੀ ਜਿਸ ਤਰ੍ਹਾਂ ਜੋ ਵੀ ਆ ਮੇਰੀ ਮਾਂ ਆ, ਹੈਂ।
ਤੇ ਮੈਂ ਕਦੋਂ ਕਿਹਾ ਤੁਹਾਡੀ ਮਾਂ ਨੀ ਗੀ? ਮੈਂ ਕੀ ਮਾੜਾ ਕਰਤਾ ਵਾ? ਰੋਟੀ ਪਾਣੀ ਮੈਂ ਹੀ ਦਿੰਨੀ ਆ ਨਾ। ਜੇ ਭੈਣ ਤੁਹਾਡੀ ਆਈ ਸੀ ਇੱਕ ਦਿਨ ਤੇ ਉਸੇ ਅਗਲੇ ਦਿਨ ਚਲ ਗਈ, ਨਾ ਤੇ ਫੋਨ ਨਾ ਗੱਲ ਨਾ ਬਾਤ। ਕਦੀ ਪੁੱਛਿਆ ਆਪਣੀ ਮਾਂ ਦਾ ਹਾਲ? ਫਿਰ ਵੀ ਮੈਂ ਹੀ ਕੰਮ ਆਉਣ ਡਈ ਆ ਨਾ, ਬੁਰੀ ਤੇ ਮੈਂ ਫੇਰ ਸਰਨ ਲੱਗਣੀ ਬੜੀ।
ਮੇਰੀ ਗੱਲ ਸੁਣ, ਹਾਂ ਨਾ ਹਾਂ ਮੇਰੇ ਨਾਲ ਮਾਰਿਆ ਕਰ ਫੋਨ ਫਾਨ ਤੇ, ਕੀ ਪਤਾ ਨਿਆਣਾ ਕੋਈ ਕੁਛ ਕਰਾ ਹੀ ਲੈਂਦੀ ਹੋਏ।
ਚੰਗਾ, ਆਪਣੀ ਭੈਣ ਨੂੰ ਮਾੜੀ ਨਾ ਕਿਹੋ, ਮੈਨੂੰ ਮਾੜੀ ਕਹੇ ਜਾਓ, ਠੀਕ ਆ ਨਾ?
ਉਹੀ ਗੱਲ ਵਾ ਨਾ, ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ। ਪਰ ਇੱਕ ਗੱਲ ਵਾ, ਸਿਆਣੇ ਸੇਵਾ ਕਰੀਏ ਨਾ ਕਿਤੇ ਨਾ ਕਿਤੇ ਮੇਵਾ ਮਿਲਦਾ ਵਾ, ਠੀਕ ਨਹੀਂ?
ਲਈ ਜਾਓ ਮੇਵਾ, ਮੈਂ ਕਦੋਂ ਕਿਹਾ ਵਾ ਨਾ ਮਿਲੇ?
ਹੋਰ ਦੋ ਸਾਲ ਆ ਬੱਚੇ ਸਾਡੇ ਵਿਆਹੁਣ ਵਾਲੇ ਆ, ਠੀਕ ਨਹੀਂ? ਨੂੰਹਾਂ ਸਾਡੀਆਂ ਘਰ ਆ ਜਾਣੀਆਂ, ਹੈਂ, ਬੀਜਣੇ ਵੀ ਇੱਥੇ ਰਹਿਣਾ, ਅਸੀਂ ਵੀ ਇੱਥੇ ਰਹਿਣਾ, ਹੈਂ। ਤੇ ਜੇ ਕੱਲ੍ਹ ਨੂੰ ਉਹ ਆਣ ਕੇ ਨੂੰਹਾਂ ਮੁੜ ਕੇ ਸਾਡੇ ਨਾਲ ਇੱਦਾਂ ਕਰਨਗੇ ਤੇ ਕੀ ਕਰਾਂਗੇ?
ਤੁਸੀਂ ਨਾ ਆਉਣ ਵਾਲੇ ਸਮੇਂ ਦੇ ਪਹਿਲਾਂ ਅਨੁਮਾਨ ਲਾ ਲਓ, ਜੋ ਕੁਛ ਬੀਤਣ ਡਿਆ ਵਾ ਨਾ ਉਹਦੇ ਬਾਰੇ ਸੋਚੋ ਪਹਿਲਾਂ।
ਬੀਤਣ ਡਿਆ ਇੱਥੇ।
ਜਦੋਂ ਜਿੱਦਾਂ ਦਾ ਸਮਾਂ ਆਊਗਾ ਨਾ ਉਦੋਂ ਦੀ ਵੇਖੀ ਜਾਊਗੀ। ਆਪਣੀਆਂ ਗੱਲਾਂ ਮਾਰਦੇ ਰਹਿੰਦੇ, ਪਤਾ ਨਹੀਂ ਕੀ ਗੱਲ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਕੱਢਣਾ ਤੁਸੀਂ ਇਹਨਾਂ ਗੱਲਾਂ ਦੇ ਵਿੱਚੋਂ।
ਯਾਰ ਦੱਸਾਂ ਗੱਲ ਕੀ ਆ, ਦੁਨੀਆ ਤੇ ਕਿਤਨਾ ਹਨੇਰੀ ਝੁੱਲਣ ਦੀ ਆ, ਪਤਾ ਤੈਨੂੰ ਇਹ ਗੱਲ ਦਾ? ਹੈਂ, ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਸਮਾਂ ਪਿਆਰ ਨਾਲ ਲੰਘ ਜਾਣਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਉਹ ਚੰਗਾ, ਮੈਨੂੰ ਬਹੁਤੇ ਪ੍ਰਵਚਨ ਨਾ ਦਿਓ।
ਚੌਵੀ ਘੰਟੇ ਜਿਹੜਾ ਬੋਲ ਬੁਲਾਰਾ ਮਾਰਾ ਹੁੰਦਾ ਵਾ ਘਰ 'ਚ।
ਮੇਰੀ ਗੱਲ ਸੁਣੋ, ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ ਵੀ, ਖਾ ਲਓ। ਲੈ ਆਵਾਂ?
ਜਾ ਲੈ ਆ। ਜਿਹੜੀ ਗੱਲ ਕਹਿਣੀ ਆ ਨਾ ਉਹ 'ਤੇ ਤੇ ਅਮਲ ਕਰਨਾ ਨਹੀਂ, ਉਹਦੀ ਗਾਂਹ ਪਿਓ ਦੇ ਪਿਓ ਨੂੰ ਫੜਨਾ ਹੈ। ਕੀ ਬੰਦਾ ਕਰੇ ਧਰਨਾ ਲੈ ਵੀ ਆਈ ਦਾ ਆਖੀ ਤਾਂ ਚੱਲ ਘਰ ਜਾਂਦੇ ਹਾਂ, ਦਸ ਮਿੰਟ ਬਹਿੰਦੇ ਆ, ਪਰ ਨਾ ਉਹ ਗੱਲ ਤੇ ਹੈ ਹੀ ਨਹੀਂ ਨਾ ਕਦੇ।
ਆਹ ਤੇ ਨਾਟਕ ਵੇਖੇ ਨੂੰ ਕਿੰਨੇ ਦਿਨ ਹੋ ਗਏ ਆ। ਜਦੋਂ ਦੀ ਮਾਤਾ ਪਈ ਆ ਨਾ ਮੰਜੇ ਤੇ, ਮੇਰੇ ਕੋਲ ਤੇ ਆ ਨਾ ਸੀਰੀਅਲ ਵੀ ਨਹੀਂ ਵੇਖੇ ਜਾਂਦੇ। ਸਾਰਾ ਦਿਨ ਇਹਦੇ ਦੁਆਲੇ ਰਹਿਣਾ ਪੈਂਦਾ ਵਾ, ਫਿਰ ਕਿਹੜੀ ਮੈਂ ਚੰਗੀ ਬਣ ਜਾਣਾ ਵਾ। ਹੁਣ ਨਹੀਂ ਪਰਵਾਹ ਕਰਿਆ ਕਰਨੀ ਮਾਤਾ ਦੀ ਮੈਂ। ਜਿੱਦਾਂ ਮੇਰੀ ਬੇਇੱਜ਼ਤੀ ਕਰਾਈ ਹੈ ਨਾ ਇਹਨੇ, ਇਹ ਰਹੂਗੀ ਹੁਣ ਇਦਾਂ ਦੀ ਇਦਾਂ ਹੀ। ਚੱਲ ਕੋਈ ਨਹੀਂ ਜੀਵਨ, ਹੁਣ ਨਾਟਕ ਸ਼ੁਰੂ ਕਰ ਦੇਣੇ ਸਾਰੇ, ਫੇਰ ਮੈਂ ਵੇਖਣੇ। ਆਰਾਮ ਨਾਲ ਬਹਿ ਕੇ ਵੇਖਿਆ ਕਰਨਾ, ਕਿਸੇ ਦੀ ਕੋਈ ਪਰਵਾਹ ਨਹੀਂ ਕਰਿਆ ਕਰਨੀ ਕੋਈ ਵੀ ਮੈਂ, ਐਵੇਂ ਹੀ।
ਉਹ ਮੇਰੀ ਗੱਲ ਸੁਣੋ, ਦਾਦੀ ਜਾਗਣ ਡੇ ਕਿ ਸੌਂ ਗਏ ਆ?
ਇੱਕ ਮਿੰਟ ਖਲੋ ਜਾ।
ਉਹ ਕੀ ਆਖਰ ਆ ਗਈ ਆ ਫੋਨ ਨੂੰ?
ਚੱਲ ਦੱਸ ਕੀ ਆਨਾ।
ਚੌਵੀ ਘੰਟੇ ਫੋਨ ਹੀ ਵੇਖੀ ਜਾਂਦੇ ਜੀ, ਹੋਰ ਨਹੀਂ ਕਰਦੇ।
ਨਾ ਤੂੰ ਇਹੋ ਦਾਦੀ ਨੂੰ ਕੀ ਕਹਿਣਾ, ਦੱਸ।
ਉਹ ਮੈਨੂੰ ਭੂਆ ਦਾ ਫੋਨ ਆਇਆ ਸੀਗਾ ਤੇ ਮੈਂ ਕਰਾਉਣ ਡਿਆ ਸੀਗਾ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਗੱਲ ਕਰਾਉਣਾ ਵਾ।
ਅੱਛਾ। ਹੂੰ।
ਕਹਿੰਦਾ ਦਿਲ ਬੜਾ ਕਰਦਾ ਦਾਦੀ ਨਾਲ ਗੱਲ ਕਰਨ ਨੂੰ।
ਕੀ ਆਂਦੀ ਸੀ? ਹੂੰ, ਪਖੰਡ ਕਰਦੀ ਫਿਰਦੀ ਆ। ਬੜਾ ਦਿਲ ਕਰਨ ਡਿਆ। ਜੇ ਦਿਲ ਕਰਦਾ ਸੀ ਤੂੰ ਗਰਾਉਂਡੇ ਸੀ, ਤੇਰਾ ਪਿਓ ਦਾ ਘਰ ਸੀ ਨਾ, ਤੇਰੇ ਪਿਓ ਦੇ ਫੋਨ ਤੇ ਕਰ ਲੈਂਦੀ।
ਨਹੀਂ, ਪਖੰਡ ਵਾਲੀ ਕਿਹੜੀ ਗੱਲ ਵਾ? ਅਗਲੀ ਧੀ ਆ, ਮਾਂ ਨੂੰ ਗੱਲ ਕਰਨ ਜੀ ਨਹੀਂ ਕਰਦਾ?
ਉਹ ਜਾਣਦੇ ਜਾਣਦੇ, ਕੋਈ ਧੀ ਧੂ ਨਹੀਂ ਅੱਜ ਕੱਲ, ਠੀਕ ਆ ਨਾ?
ਤੇ ਤੁਸੀਂ ਨਹੀਂ ਫੋਨ ਕਰਦੇ?
ਮੈਂ ਕਰਦੀ ਆ ਨਾ, ਮੈਂ ਪੋਪਲੇ ਵੀ ਨਹੀਂ ਕਰਦੀ ਜਾ ਕੇ ਉੱਥੇ ਵੀ ਮੈਂ ਭਰਜਾਈਆਂ ਆਪਣੀਆਂ ਨੂੰ ਗੱਲਾਂ ਕਰਾਂ। ਜਾਈਦਾ ਵਾ, ਘੜੀ ਬਹੀਦਾ ਵਾ, ਚਾਹ ਪਾਣੀ ਪੀਦੀ, ਰਾਜੀ ਬਾਜੀ ਪੁੱਛਦੀ, ਘਰ ਨੂੰ ਆ ਜਾਈਦਾ ਵਾ।
ਉਹ ਤੁਹਾਡੇ ਉਹ ਤੁਹਾਡੇ ਦਿਲ 'ਚ ਪਿਆਰ ਪੂਰ ਵਾਲਾ ਕੰਮ ਹੈ ਨਹੀਂਗਾ, ਠੀਕ ਆ ਨਾ?
ਹੂੰ।
ਤੇ ਲੋਕਾਂ ਨੂੰ ਪਿਆਰ ਜਿਉਂਦੇ ਆ।
ਉਹ ਬੜੇ ਪਿਆਰ ਆਉਂਦੇ ਆ, ਕੋਈ ਪਿਆਰ ਪਿਊਰ ਨੀ ਗਾ ਕਾਕਾ, ਇਹ ਸਭ ਉੱਤੋਂ ਉੱਤੋਂ ਹੀ ਆ।
ਆਹੋ। ਹੂੰ। ਉਹ ਠੀਕ ਆ ਮੰਮੀ, ਕੋਈ ਗੱਲ ਨੀ, ਉੱਤੋਂ ਤੋਂ ਸਹੀ ਕਰਦੇ ਸਹੀ ਨਾ।
ਕਰਦੇ ਸਵਾਹ ਤੇ ਖੇ।
ਨਾ।
ਅੱਜ ਕੱਲ ਨੀ ਪਿਆਰ ਪਿਊਰ ਰਹਿ ਗਿਆ ਕੋਈ ਵੀ, ਅੱਜ ਕੱਲ ਸਿਰਫ ਜ਼ਮੀਨ ਜਾਇਦਾਦਾਂ ਪੈਸਾ ਆਹੋ ਕੁਛ ਪਿਆਰ ਵਾ।
ਤੇ ਕੀ ਲੈ ਗਈ ਭੂਆ ਇਥੋਂ?
ਲੈ ਗਈ ਭੂਆ, ਖੜਨ ਵਾਸਤੇ ਤਾਂ ਮਰਨ ਡਈ ਆ।
ਨਾ।
ਪੀੜ ਤੈਨੂੰ ਇਸੇ ਗੱਲ ਦੀ ਆ ਵੀ ਜ਼ਮੀਨ ਜਿਹੜੀ ਭਰਾ ਦੇ ਨਾਂ ਕੋ ਲਿਖਤੀ ਸਾਰੀ, ਤੂੰ ਇਹੋ ਤਾਂ ਪੱਟੀਆਂ ਚੜਾਉਣ ਡਈ ਉਹਨੂੰ ਜਦੋਂ ਮੈਂ ਗੱਲਾਂ ਸੁਣੀਆਂ ਵਾ। ਪੀੜ ਤੈਨੂੰ ਇਸੇ ਗੱਲ ਦੀ ਆ ਵੀ ਜ਼ਮੀਨ ਹੁੰਦੀ ਮੇਰੀ ਮਾਂ ਕੋ ਤਾਂ ਮੈਂ ਅੱਧ ਲੈ ਜਾਂਦੀ। ਹੁਣ ਉਹ ਨੀ ਨਾ ਰਿਹਾ ਕੰਮ, ਹੁਣ ਹੱਥ ਗਏ ਵੱਡੇ।
ਅੱਧ ਨਹੀਂ ਲੈ ਆਂਦੀ ਭੂਆ ਤਾਂ ਆਂਦੀ ਮੇਰੀ ਮਾਂ ਦੀ ਇੱਜ਼ਤ ਹੁੰਦੀ ਤੇ ਜ਼ਮੀਨ ਮਰ ਵੀ ਨਾ ਲੱਗੀ ਹੁੰਦੀ ਤੇ।
ਹੂੰ। ਨਾ ਨਾ ਤੇ ਮਾਂ ਦੀ ਇੱਜ਼ਤ ਨੂੰ ਅੱਗੇ ਕੀ ਹੋਇਆ ਵਾ?
ਆ ਉਹ ਪਤਾ ਸਾਰਿਆਂ ਨੂੰ, ਉਹ ਪਤਾ ਸਾਰਿਆਂ ਨੂੰ ਕੀ ਹੋਣ ਡਿਆ ਵਾ ਤੇ ਕੀ ਨਹੀਂ ਇੱਥੇ।
ਮਾਂ ਦੀ ਇੱਜ਼ਤ ਕੌਣ ਕਰਨ ਡਿਆ ਵਾ? ਵੇ ਜਾ ਵਾ ਚੁੱਪ ਕਰਕੇ ਬਹਿ, ਮੇਰੇ ਕੋਲ ਹੋਰ ਨਾ ਕੁਛ ਸੁਣ ਲਈ ਕੀ ਹੋਣ ਡਿਆ ਵਾ।
ਕੀ ਹੋਰ ਸੁਣ ਲਈ?
ਤੂੰ ਕੋਈ ਜ਼ਿਆਦਾ ਸਿਆਣਾ ਨਹੀਂ ਬਣਦਾ।
ਹਾਂ, ਗੱਲਾਂ ਜੇ ਤੇ ਨਾ ਨਾ ਕਰੋ ਤਾਂ ਸਭ ਕੁਝ ਬਚਿਆ ਰਵੇ ਘਰ ਸਾਡੇ, ਕੋਈ ਗੱਲ ਨਾ ਹੋਵੇ, ਠੀਕ ਹੈ ਨਾ?
ਵੇ ਮੈਂ ਤਾਂ ਜਿੱਦਣ ਦੀ ਮੰਜੀ ਤੇ ਪਈ ਆ ਨਾ ਮਾਈ, ਉਦੋਂ ਦਾ ਕੋਈ ਨਾਟਕ ਵੀ ਨਹੀਂ ਵੇਖਿਆ ਸਵਾਦ ਨਾਲ।
ਨਾ ਤੁਸੀਂ ਤੇ ਲੱਤਾਂ ਘੁੱਟ ਘੁੱਟ ਸਦਾਈ ਹੋ ਚਲੇ ਜਾਂਦੇ ਦਾਦੀ ਦੀਆਂ, ਹੈਂ, ਕਦੀ ਕੋਹ ਤੇ ਕਦੀ ਕੋਹ।
ਨਾ ਹੁਣ ਘਰ ਦੇ ਕੰਮ ਕਰਾਂ ਕਿ ਲੱਤਾਂ ਘੁੱਟਾਂ ਉਹਦੀਆਂ ਮੈਂ?
ਕਦੀ ਝਾਤੀ ਮਾਰੀ ਆ?
ਇੰਨਾ ਸ਼ੁਕਰ ਕਰ ਕਿ ਰੋਟੀ ਪਾਣੀ ਮੰਜੀ ਤੇ ਦੇਣ ਡਈ ਆ, ਦਵਾਈ ਪਾਣੀ ਦੇਈ ਜੰਨੀ ਆ।
ਰੋਟੀ ਪਾਣੀ ਦੇਣ ਦੀ ਸਹਾਨ ਨਹੀਂ ਕਰਨਾ, ਦੇਣਾ ਪੈਣਾ ਵਾ, ਬਜ਼ੁਰਗ ਵਾ ਅਗਲੇ, ਠੀਕ ਵਾ ਨਾ?
ਦੇਣਾ ਪੈਣਾ ਵਾ। ਹੂੰ।
ਐਵੇਂ ਹੀ।
ਬਹੁਤੀਆਂ ਗੱਲਾਂ ਨਾ ਕਰ, ਮੇਰੀ ਗੱਲ ਸੁਣ, ਹੁਣ ਐਵੇਂ ਨਾ ਦਾਦੀ ਵੱਲ ਚੱਲ ਜੀ ਫੋਨ ਲੈ ਕੇ, ਉਹ ਸੁੱਤੀ ਆ ਦਵਾਈ ਖਾ ਕੇ। ਸਵੇਰੇ ਗੱਲ ਕਰਾ ਦੀ ਜਿਹੜੀ ਕਰਾਉਣੀ ਹੋਊਗੀ।
ਚੱਲ ਕੋਈ ਨਹੀਂ, ਸਵੇਰੇ ਗੱਲ ਕਰਾ ਦੂੰ ਫਿਰ ਮੈਂ।
ਆਹੋ।
ਆਹ ਐਵੇਂ ਉਹੀ ਗੱਲ।
ਜੱਦਾ ਦਾਦੀ ਦਾ ਆਇਆ ਵੱਡਾ ਹੇਜਲਾ ਭੂਆ ਦਾ। ਭੂਆ ਨੂੰ ਉਹਦਾ ਤੇ ਚੇਤਾ ਆਉਂਦਾ ਨਹੀਂਗਾ, ਅੱਜ ਚੇਤਾ ਆ ਗਿਆ ਅੰਦਰੇ ਪੰਜੀ ਛੇ ਦੇਣੀ ਵੀ ਮਾਂ ਨਾਲ ਗੱਲ ਕਰ ਲਾਂ ਮੈਂ। ਕਿੱਡੇ ਫਫੜੇ ਕਰਦੀ ਫਿਰਦੀ ਆ। ਅੱਖ ਤੇ ਉਹਦੀ ਮਾੜੀ ਆ ਵੀ ਮੈਂ ਜ਼ਮੀਨ ਲੈ ਜਾ, ਇਥੋਂ ਹਿੱਸਾ ਲੈ ਜਾ। ਹੈ ਜੇ ਐਡੀ ਅੱਗ ਲੱਗੀ ਫੋਨ ਕਰਨੀ ਤੇ ਮੇਰੇ ਫੋਨ ਤੇ ਕਰ ਲੈਂਦੀ, ਮੈਂ ਕਿਹੜੇ ਦੰਦੀਆਂ ਵੱਢਦੀ ਸੀ ਗੜੀ। ਆਰਾਮ ਨਾਲ ਬੈਠੀ ਰਹਿੰਦੀ ਘਰ ਜਾ ਕੇ ਆਪਣੇ, ਸਭ ਕੁਝ ਸਾਂਭ ਕੇ ਬੈਠੀ ਆ। ਹੈ ਤੇ ਮਾਂ ਦਾ ਚੇਤਾ ਆ ਗਿਆ ਅੱਜ ਪੰਜੀ ਛੇ ਦੇਣੀ, ਗੱਲਾਂ ਕਰਦੀ ਫਿਰਦੀ ਆ।
ਏਦਾਂ ਕਰਦਾ ਵਾਂ, ਇੱਕ ਵਾਰੀ ਆ ਵੇਖਦਾ ਵਾਂ ਵੀ ਦਾਦੀ ਮੈਂ ਜਾਗਣ ਡੇ ਕਿ ਸੌਂ ਗਏ ਆ। ਕੀ ਪਤਾ ਮੰਮੀ ਝੂਠ ਹੀ ਨਾ ਬੋਲਣ ਡਈ ਹੋਵੇ। ਜੇ ਜਾਗਣ ਡੇ ਫਿਰ ਗੱਲ ਕਰਾ ਦੂੰਗਾ।
ਲੈ ਦਾਦੀ ਮਾਂ ਸੁੱਤੇ ਆ, ਚੱਲ ਸਵੇਰੇ ਸਹੀ ਵੇਖੂ ਹੁਣ ਫਿਰ।
ਸੱਸ,
ਹਾਂਜੀ ਅੱਬਾ।
ਗੱਲ ਸੁਣ ਮੇਰਾ ਪੁੱਤ।
ਆ ਗਿਆ ਜੀ। ਹਾਂਜੀ।
ਕੀ ਕਰਨ ਡਿਆ ਇਹ?
ਉਹ ਕੱਖ ਨਹੀਂ, ਗਰਾਉਂਡੇ ਗਏ ਸੀ ਖੇਡਣ।
ਹੂੰ। ਅੱਛਾ।
ਤੇ ਭੂਆ ਦਾ ਫੋਨ ਆਇਆ ਸੀਗਾ।
ਅੱਛਾ ਅੱਛਾ।
ਵੀ ਜਾ ਕੇ ਤੇ ਮੇਰੀ ਮੰਮੀ ਨਾਲ ਗੱਲ ਕਰਾਈ।
ਅੱਛਾ।
ਤੇ ਘਰ ਆ ਕੇ ਵੇਖਿਆ ਤੇ ਉਹ ਸੁੱਤੇ ਸੀਗੇ। ਤੇ ਮੈਂ ਚੱਲ ਸਵੇਰੇ ਕਰਾ ਦੂੰ ਗੱਲ।
ਠੀਕ ਹੈ, ਠੀਕ ਹੈ। ਉਹ ਤਾਂ ਭੂਆ ਠੀਕ ਠਾਕ ਵਾ?
ਤੇ ਆਹੋ ਠੀਕ ਆ, ਵਧੀਆ ਆ।
ਕੋਈ ਗਲਤ ਨਹੀਂ ਕਰਦੀ?
ਉਹ ਨਹੀਂ ਨਹੀਂ, ਕਹਿੰਦੇ ਦਿਲ ਕਰਨ ਡਿਆ ਗੱਲ ਕਰਨ ਨੂੰ। ਤੇ ਮੈਂ ਮੈਂ ਕਰਾਉਣ ਡਿਆ ਤੇ ਸਵੇਰੇ ਹੁਣ ਕਰਾਊਂਗਾ ਹੁਣ ਗੱਲ, ਹੁਣ ਤਾਂ ਸੁੱਤੇ ਦਾਦੀ ਮਾਂ।
ਅੱਛਾ। ਹੂੰ, ਇਸ ਤਰ੍ਹਾਂ ਕਰੀ, ਜੇ ਗੱਲ ਕਰਾਉਣੀ ਆ ਨਾ ਤੇ ਆਪਣੀ ਮਾਂ ਤੋਂ ਥੋੜ੍ਹਾ ਜਿਹਾ ਪਰਦਾ ਵੇਖ ਕੇ, ਠੀਕ ਨਹੀਂ? ਨਹੀਂ ਤੇ ਉਸੇ ਵੇਲੇ ਘਰ 'ਚ ਖੱਪ ਪੈ ਜਾਣੀ ਆ।
ਉਹ ਪੈਰੇ ਖੱਪ ਜਿਹੜੀ ਪੈਣੀ ਆ, ਅੱਗੇ ਕਿਹੜੀ ਕੋਈ ਨਵੀਂ ਬਣੀ ਖੱਪ, ਰੋਜ਼ ਹੀ ਪੈਂਦੀ ਸਾਡੇ ਘਰ।
ਉਹ ਪੁੱਤ, ਘਰ 'ਚ ਰੋਜ਼ ਨਾ ਕਲੇਸ਼ ਮਾੜਾ ਹੁੰਦਾ ਵਾ, ਠੀਕ ਨਹੀਂ? ਉਹਦਾ ਦਿਮਾਗ ਹੈ ਨਹੀਂ ਗਾ ਇੰਨਾ।
ਉਹ ਇਹ ਤੁਹਾਨੂੰ ਕਲੇਸ਼ ਕਰਨ ਵਾਲੇ ਸਮਝਣਾ ਚਾਹੀਦਾ ਵੀ ਘਰ 'ਚ ਕਲੇਸ਼ ਮਾੜਾ ਵਾ ਕਿ ਚੰਗਾ ਵਾ। ਮੰਮੀ ਤੇ ਇੱਕ ਵਾਰੀ ਨਹੀਂ ਇਹ ਗੱਲ ਸੋਚਦੇ ਹੈਗੇ।
ਉਹੋ ਤੇ ਗੱਲ ਵਾ। ਤੇ ਠੀਕ ਹੈ ਨਾ, ਕਿਤੇ ਮਾੜਾ ਜਿਹਾ ਸਾਈਡ ਵੇਖ ਕੇ ਨਾ ਉਦੋਂ ਗੱਲ ਕਰਾ ਦੀ। ਹੈਂ।
ਉਹ ਕੋਈ ਗੱਲ ਨਹੀਂ, ਮੈਂ ਜਦੋਂ ਮੰਮੀ ਕਿਤੇ ਝਾੜੂ ਪੋਚਾ ਲਾਉਣ ਡੇ ਹੋਣਗੇ ਨਾ।
ਯਾਰ ਉਹ ਵੀ ਇੱਕ ਘਰ ਦੀ ਧੀ ਆ, ਉਹਨੂੰ ਵੀ ਆਪਣੀ ਮਾਂ ਦਾ ਫਿਕਰ ਵਾ, ਹੈਂ।
ਓਏ ਆਹੋ, ਫਿਕਰ ਤੇ ਆਉਂਦਾ ਹੀ ਆ, ਉਹ ਤੇ ਗੱਲ ਹੈਗੀ ਤੁਹਾਡੀ ਸਹੀ ਆ।
ਠੀਕ ਨਹੀਂ? ਤੇ ਤਾਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਨਾ ਬਹੁਤੀ ਰੌਲੀ ਨਾ ਪਵਾਈ, ਤੇਰੇ ਮਾਂ ਨੇ ਆਪਣਾ ਕੰਮ ਕੱਢ ਕੇ ਨਾ ਤੇ ਮੁੜ ਕੇ ਜਲਦੀ ਗਏ ਪਾਸੇ।
ਉਹ ਕੋਈ ਗੱਲ ਨਹੀਂ, ਉਹ ਮੈਂ ਕਰਾ ਦੂੰਗਾ ਹੌਲੀ ਜਿਹੀ ਨਾਲ ਗੱਲ।
ਆਹੋ।
ਆਹ ਹੋਰ ਰੋਟੀ ਪਾਣੀ ਖਾ ਲਿਆ ਵਾ?
ਰੋਟੀ ਪਾਣੀ ਖਾਧਾ ਬਸ, ਕੋਈ ਗੱਲ ਨਹੀਂ।
ਚਲੋ ਠੀਕ ਆ, ਪੜ੍ਹ ਲਓ ਅਖਬਾਰ ਤੇ ਮੈਂ ਆਪਣਾ ਕੰਮ ਵੇਖ ਲਾਂ।
ਆਹੋ, ਚਲੋ ਠੀਕ ਹੈ, ਠੀਕ ਹੈ।
ਆਹੋ।
ਯਾਰ ਜਿਸ ਤਰ੍ਹਾਂ ਮਰਜ਼ੀ ਆ ਨਾ, ਜੇ ਬੱਚੇ ਉਹਨਾਂ ਮੇਰਾ ਸਾਥ ਦੇਣ ਤੇ ਮੈਂ ਕਿੱਧਰ ਨੂੰ ਜਾਊਂਗਾ, ਹੈਂ? ਉਹਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਉਹ ਤੇ ਗੱਲ ਚੰਗੀ ਸੋਚਦੀ ਨਹੀਂ, ਪਤਾ ਨਹੀਂ ਕੀ ਚੱਕਰ ਬਣ ਗਿਆ ਵਾ, ਹੈਂ। ਚਲੋ ਕਿਤੇ ਨਾ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਕਿਤੇ ਅਕਲ ਬਖਸ਼ੀ।